ਤਦੋਂ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਪੰਜਾਬ ਸਰਕਾਰ ਆਪ ਦੇ ਦਵਾਰ ਮੁਹਿੰਮ ਤਹਿਤ ਪਟਿਆਲਾ ਦੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਵਕਵਾ ਖੇਤਰਾਂ ਦਾ ਦੌਰਾ ਕਰਕੇ ਇਲਾਕਾ ਨਿਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਨੇ ਦੌਰਾ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ ਤਾਂ ਦੱਸੇ ਕਿ ਡਾਕਟਰ ਬਲਬੀਰ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਪੰਜਾਬ ਸਰਕਾਰ ਆਪ ਦੇ ਦਵਾਰ ਮੁਹਿੰਮ ਤਹਿਤ ਤੋਂ ਵਕਵਕ ਮੋਹੱਲਿਆਂ ਵਿੱਚ ਜਾ ਕੇ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਮੌਕੇ ਤੇ ਹੀ ਹੱਲ ਕੀਤਾ ਗਿਆ ਪਟਿਆਲਾ ਦੀਆਂ ਪਿੰਡੂ ਸੜਕਾਂ ਦਾ ਬੁਰਾ ਹਾਲ ਹੈ ਜਿਸ ਦੇ ਵਿੱਚ ਪਟਿਆਲਾ ਦੇ ਵੱਖ-ਵੱਖ ਮੁਹੱਲਿਆਂ ਦੀਆਂ ਸੜਕਾਂ ਵੀ ਬਣੀਆਂ ਹੋਈਆਂ ਨੇ ਤੇ ਸਟਰੀਟ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਤਾਂ ਤੇ ਡਾਕਟਰ ਬਲਬੀਰ ਨੇ ਦੱਸਿਆ ਕਿ ਪਿਛਲੀ ਸਰਕਾਰ ਦੇ ਲਈ 2500 ਰੁਪਏ ਦੀਆਂ ਸਟਰੀਟ ਲਾਈਟਾਂ ਲਗਾਈਆਂ ਗਈਆਂ ਨੇ ਤੇ ਹੁਣ 300 ਲਾਈਟਾਂ ਲਗਾ ਕੇ ਇਲਾਕਾ ਨਿਵਾਸੀਆਂ ਨੂੰ ਰਾਹਤ ਦਿੱਤੀ ਗਈ ਹੈ। ਤਾਂ ਹੋਰ ਖੇਤਰਾਂ ਦੇ ਵਿੱਚ ਵੀ ਇਸ ਦਾ ਹੱਲ ਹੈ ਜਿਹੜਾ ਕੀ ਹੋਰ ਕੀਤਾ ਜਾ ਰਿਹਾ ਹੈ। ਯਾਤਰ ਸੱਡੀ ਸੀਰੀਜ਼ ਜੀਪੀਐ ਜੀ ਜੋ ਸਾਡੇ ਮਾਰਗ ਦੇ ਮੁੱਖ ਮੰਤਰੀ ਸਾਡੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਜਿਸ ਤਰ੍ਹਾਂ ਤੁਸੀਂ ਲੋਕਾਂ ਕੋਲ ਆ ਕੇ ਜੋੜ ਕੇ ਵੋਟਾਂ ਮੰਗਣ ਜਾਂਦੇ ਹੋ ਤੇ ਕੰਮ ਕਰਨ ਜਾਂਦਾ ਸਰਕਾਰ ਤੁਹਾਡੇ ਦਰ ਇਹ ਪੱਲਾ ਵੀ ਮੈਂ ਕਰਦਾ ਰਿਹਾ ਮੈਂ ਸਾਰੇ ਪਿੰਡਾਂ ਚ ਵੀ ਕੀਤਾ ਔਰ ਮੈਂ ਸਾਰੇ ਜਿੰਨੇ ਵੀ ਸਾਰੇ ਵਾਰਡ ਹੈ ਸਾਰਿਆਂ ਦੇ ਵੀ ਜਾ ਰਿਹਾ ਬਹੁਤ ਸਾਰੀਆਂ ਦਿੱਕਤਾਂ ਸੀ ਲੋਕਾਂ ਨੂੰ ਇੱਕ ਤਾਂ ਜਿਹੜਾ 24/7 ਵਾਟਰ ਸਪਲਾਈ ਦਾ ਪ੍ਰੋਜੈਕਟ ਹੈ ਉਹ ਕਾਫੀ ਡਿਲੇਟ ਚੱਲ ਰਿਹਾ ਕੌਂਸਲ ਵਾਲੇ ਸ਼ੁਰੂ ਕਰ ਦਿੰਦੇ ਆ ਔਰ ਉਹਨਾਂ ਨੇ ਸੜਕਾਂ ਪੁੱਟ ਕੇ ਛੁੱਟਦੇ ਆ ਪਾਈਪ ਨਹੀਂ ਸੀਗੇ ਸਮਾਨ ਨਹੀਂ ਸੀਗਾ ਔਰ ਲੋਕਾਂ ਨੂੰ ਦਿੱਕਤ ਆ ਰਹੀ ਸੀ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਸੀਗੇ ਉਹ ਸਾਰੀਆਂ ਸੜਕਾਂ ਦੀ ਰਿਪੇਅਰ ਸ਼ੁਰੂ ਹੋ ਗਈ ਹੈ ਸਟੇਟ ਲਾਈਟ ਆਦਾ ਉਹਨਾਂ ਨੇ ਕੀ ਦੇਖੋ ਵੀ ਜਿਹੜੀ ਇੱਕ ਸਟੇਟ ਲਾਈਟ ਹੈ 2-300 ਰੁਪਏਸ ਆ ਜਾਂਦੀ ਹੈ 25-2500 ਰੁਪਏ ਦੀ ਜਿਹੜੀ ਕਾਂਗਰਸ ਨੇ ਜਿਹੜੀ ਹੈਗੀ ਉਹ ਸਟੇਟ ਲਾਈਟਾਂ ਵੇਚਦੇ ਆ ਉਹਦੇ ਵਿੱਚ ਇੱਕ ਲਾਈਟ ਹੈ ਜੀ ਇੱਕ ਉਹਦੇ ਵਿੱਚ ਚਿੱਪ ਹੈ ਇੱਕ ਉਹਦੇ ਵਿੱਚ ਡਰਾਈਵਰ ਹੈ ਉਹਦਾ ਡਰਾਈਵਰ ਹੀ 7-800 ਰੁਪਏ ਦਾ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਰੋਕਟ ਸਾਇੰਸ ਆ ਇਹ ਜਿਹੜੀ ਆਮ ਲਾਈਟ ਹੈ ਜਿਹਦੀ 1 ਸਾਲ ਦੀ ਵਾਰੰਟੀ ਹੈ ਉਹ ਅਸੀਂ 300 ਰੁਪਏ ਤੋਂ ਲੁੱੰਗੇ 200 ਰੁਪਏ ਤੋਂ ਸ਼ੁਰੂ ਕਰਕੇ ਜਿਹੜੀ ਬਹੁਤ ਵਧੀਆ ਵਾਲੀ ਆ 250-300 ਚ ਵਧੀਆ ਮਿਲਦੀ ਹੈ ਔਰ 1 ਸਾਲ ਦੀ ਵਾਰੰਟੀ ਆ ਜੀ ਜੀ ਅਜੀ ਇਹ ਜਿਹੜੇ ਇਹਨਾਂ ਨੇ ਲੋਟੇ ਮਚਾਈ ਹੋਈ ਸੀ ਨਾ ਜੀ ਉਹ ਸਾਰਾ ਇਹਨਾਂ ਨੇ ਮਤਲਬ ਪਾਣੀ ਪੀਣ ਲਈ ਕਿੰਨਾ ਗੰਦਾ ਹੁੰਦਾ ਸੀਗਾ ਜੀ ਹੁਣ ਸਿਰਫ ਇੱਕ ਦੋ ਕਲੋਨੀਆਂ ਰਹਿ ਗਈਆਂ ਉਹ ਸਾਰੇ ਪਾਈਪ ਚੇਂਜ ਕਰ ਰਹੇ ਆ ਸੋ ਇਹ ਜਿਹੜੀਆਂ ਸਾਰੀਆਂ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਹੈਗੀਆਂ ਚਾਹੇ ਉਹ ਉਹਨਾਂ ਦੀਆਂ ਸੜਕਾਂ ਸਾਫ਼ ਸੁਥਰੀਆਂ ਹੋਣ ਜੀ ਸਟਰੀਟ ਲਾਈਟਾਂ ਹੋਣ ਸੀਵਰੇਜ ਸਿਸਟਮ ਕੰਮ ਕਰਦਾ ਹੋਵੇ ਸੀਵਰੇਜ ਸਿਸਟਮ ਬਹੁਤ ਪੁਰਾਣਾ ਜੀ ਪਹਿਲਾਂ ਇੱਕ ਮਸ਼ੀਨ ਸੀਗੀ ਜੀ ਸੁਪਰ ਸੈਕਸ਼ਨ ਉਹਨੇ ਇੱਕ ਹੋਰ ਲਈ ਹੈ ਤੇ ਹਾਲ ਅਧਿਆਤਿਕ ਦੀ ਲੱਗ ਹੋ ਗਈ ਹੈ ਤੇ ਉਹ ਜਿਹੜੀ ਹੈਗੀ ਅੱਜ ਤੋਂ ਮਤਲਬ ਕੰਮ ਕਰਨਾ ਸ਼ੁਰੂ ਕਰ ਦੇਗੀ ਉਹਦਾ ਕੰਟਰ ਇਹ ਉਹਦਣਾ ਕੁੜੀਏ ਲੋਕਾਂ ਨੂੰ ਰਾਤ ਮਲੇਗੀ ਲੋਕਾਂ ਨੇ ਆ ਹੀ ਸかせ ਇਹਦੇ ਵਿੱਚ ਉਹ ਜਾ ਕੇ ਰੱਖਿਆ ਹੋਇਆ ਇਹਨਾਂ ਦਾ 78 ਸਾਲ ਤੋਂ ਵੀ ਹੁਣ ਅਸੀਂ ਇਹਨਾਂ ਨੂੰ ਇਹਨਾਂ ਦਾ ਪਰਮਾਨੈਂਟ ਹਾਲ ਕਰਦੇ ਆ ਜੇ ਸਟਰੀਟ ਲਾਈਟ ਦਾ ਕੰਟ੍ਰੈਕਟ ਕਰੋਗੇ ਬੱਤੀ ਨਹੀਂ ਹੋ ਜੇਗਾ ਹੁਣ ਤੁਸੀਂ ਦੇਖੋਗੇ ਵੀ ਹਰ ਰੋਜ਼ ਨਵੀਆਂ ਜਿਹੜੀਆਂ ਸਟਰੀਟਸ ਹੈ ਚਮਕ ਚਮਕ ਕਰਨਗੀਆਂ ਜਿਹਨੂੰ ਹੁਣ ਜਿਹੜੇ ਕਮਿਸ਼ਨਰ ਸਾਹਿਬ ਰੋਜ਼ ਫੋਟੋ ਭੇਜਦੇ ਆ ਅਸੀਂ ਜਿਹੜਾ ਹੈਗਾ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਆ ਜਿਹੜੇ ਸਾਡੇ ਪੂਰੇ ਵਾਰਡ ਪ੍ਰਧਾਨ ਹੈ ਜਿਹੜੇ ਸਾਡੇ ਆਪਣੇ ਜਿੰਨੇ ਵੀ ਸਾਡੇ ਸੇਵਾਦਾਰਾ ਪਾਰਟੀ ਦੇ ਉਹ ਸਾਰੇ ਜਿਹੜੇ ਹੈਗੇ ਉਹ ਤਾਂ ਗਰੁੱਪ ਬਣਾ ਕੇ ਉਹਨੂੰ ਰੀਅਲ ਟਾਈਮ ਜਿਹੜਾ ਹੈਗਾ ਉਹ ਜੋ ਵੀ ਗਰੁੱਪ ਚ ਪਾਦੇ ਆ ਤਾਂ ਜਿਹੜਾ ਨਿਸੀਪਲ ਕਾਰਪੋਰੇਸ਼ਨ ਵਾਲੇ ਰਿਸਪੌਂਡ ਕਰਦੇ ਆ। ਇਹ ਮਤਲਬ ਐ ਸੱਚ ਕਿ ਨਿਸੀਪਲ ਕਾਰਪੋਰੇਸ਼ਨ ਬਣਾਏ ਜਿਹੜੇ ਅਪਲਾਈਜ਼ ਹੈਗੇ ਉਹ ਵੀ ਕੰਮ ਕਰਨਾ ਚਾਹੁੰਦੇ ਆ। ਜਿਵੇਂ ਬਥੇਨੇ ਦੱਸਿਆ ਵੀ ਜਿਹੜੀ 2-300 ਰੁਪਏ ਦੀ ਲਾਈਟ ਆਂਦੀ ਹੈ ਉਹ ਇਹਨਾਂ ਨੇ ਮਤਲਬ 10 ਗੁਣਾ ਕੀਮਤ ਦੇ ਉੱਤੇ 25-25 ਰੁਪਏ ਚ ਕੀ ਦੀ ਔਰ ਚੱਲਦੀ ਹੀ ਨਹੀਂ ਆ। ਹੁਣ ਕਹਿੰਦੇ ਜੀ ਜਿਹੜੀ ਉਹ ਕੰਪਨੀ ਹੈ ਉਹ ਕੰਪਨੀ ਦੇ ਜਿਹੜਾ ਡਰਾਈਵਰ ਪਰਾਨੇ ਬੰਦ ਕਰਦੇ ਉਹਨਾਂ ਦਾ ਸਾਡਾ ਕੰਟਰੈਕ ਇਜਾ ਤੂੰ ਛੱਡ ਦਿਓ ਸਾਰੇ ਟਰਾਈ ਪ੍ਰੋਡਕਟ 100 ਰੁਪਏ ਦੇ ਕਿਉਂ ਨਾ 300 ਰੁਪਏ ਦੀ ਲਾਈਟ ਨੂੰ ਆਉਂਦੀ ਹੈ ਉਹਦੇ ਚ ਜਿੰਨੇ ਇਹਦੇ ਚੰਚੂ ਦਾ ਕੈਂਪ ਦੇ ਵਿੱਚ ਤਾਂ ਸਾਰੇ ਮਹਿਕਮੇ ਆ ਗਏ ਜਿਆਦਾ ਇਹਦੇ ਚ ਮਿਸਕ ਕਾਰਪੋਰੇਸ਼ਨ ਨਾਲ ਲੇਟਰ ਹੁੰਦੀਆਂ ਲੋਕਾਂ ਨੇ ਇਹ ਦਿੱਖਤਾ ਬਟ ਇਹਦੇ ਵਿੱਚ ਕਿਸੇ ਨੂੰ ਕੋਈ ਸੈਸ਼ਨ ਦੀ ਸਮੱਸਿਆ ਕਿਸੇ ਦਾ ਕੋਈ ਹੋਰ ਮਤਲਬ ਉਹਦੀ ਕੋਈ ਪ੍ਰਾਪਰਟੀ ਦਾ ਕੋਈ ਡਿਸਪੂਟ ਹੈ ਜਾਂ ਕੋਈ ਪਰਸਨਲਸ ਬੰਦਾ ਹੈ ਕੋਈ ਨਸ਼ਿਆਂ ਦੀ ਕਿਤੇ ਪ੍ਰੋਬਲਮ ਹੈ ਇਹਦੇ ਵਿੱਚ ਸਾਰੇ ਮਹਿਕਮੇ ਆ ਗਏ ਇਹ ਤੇ ਕੋਈ ਸਮਾਥ ਮਲੇ ਗੱਲੇ ਡੀਪੀ ਜਿਹੜੇ ਮੈਜੋਰਟੀ ਜਿਹੜੇ ਪ੍ਰੋਬਲਮ ਹੁੰਦੇ ਆ ਜਿਹੜੇ ਕਪ੍ਰੇਟਸ ਆ ਜਾਂਦੇ ਆ ਕੁਝ ਤਾਂ ਮੌਕੇ ਤੇ ਸੋਲਵ ਹੋ ਜਾਂਦੇ ਆ ਕੁਝ ਅਫਰ ਜਿਹੜੇ ਅਫਸਰ ਸਾਹਿਬਾਨ ਹੁੰਦੇ ਆ ਉਹਨਾਂ ਨੂੰ ਮੈਂ ਹੈਂਡਓਵਰ ਕਰਦਾ ਆ ਇਹਦਾ ਨੰਬਰ ਲੱਗਦਾ ਉਹਦੀ ਉਹਨਾਂ ਨੂੰ ਬਾਅਦ ਵਿੱਚ ਉਹਨਾਂ ਦਾ ਰਿਸਪਾਂਸ ਆਦਾ ਕਿ ਤੁਹਾਡੀ ਇਹ ਸ਼ਿਕਾਇਤ ਆਈ ਹੈ ਇਹ ਕੰਮ ਤੁਹਾਡਾ 2 ਦਿਨ ਚ ਹੋ ਜਾਏਗਾ ਹਫਤੇ ਚ ਹੋ ਜਾਏਗਾ ਜਾਂ ਇਹਦਾ ਜੇ ਇਹ ਸਾਰੇ ਪਟਿਆਰੇ ਦੀ ਸਮੱਸਿਆ ਹੈ ਜੇ ਟੈਂਡਰ ਹੋਣਾ ਤੇ ਇਹਨੂੰ ਥੋੜਾ ਜਿਹਾ 1 ਮਹੀਨਾ ਦਾ ਟਾਈਮ ਲੱਗ ਸਕਦਾ ਸੋ ਉਹਦੇ ਨਾਲ ਇੱਕ ਜਿਹੜੀ ਮੌਕੇ ਦੇ ਪ੍ਰਤੀ ਜਿਹੜੀ ਜਵਾਬ ਦੇਈ ਹੈ ਉਹ ਅਫਸਰਾਂ ਦੀ ਤੈਅ ਹੋ ਰਹੀ ਹੈ ਕਿਉਂਕਿ ਲੋਕਾਂ ਨੂੰ ਮੈਂ ਅਨਸਰੇਬਲ ਹੁਣਦੀ ਚੋਣਾਂ ਦਾ ਪ੍ਰਤੀਨਿਧੀ ਕਾਉਂਸਲਰ ਅਨਸਰੇਬਲ ਜਿਹੜੇ ਚੋਣਾਂ ਦੇ ਪ੍ਰਤੀਨਿਧੀ ਆ ਵੀ ਆਰ ਅਨਸਰੇਬਲ ਟੂ ਦਾ ਪਬਲਿਕ ਜਿਹੜੇ ਅਫਸਰ ਸਹਿਬਾਨ ਹੈ ਸਾਨੂੰ ਅਨਸਰੇਬਲ ਹੈ ਇਹਨੇ ਸਮਝਵਾਇਆ ਤੇ ਅਸੀਂ ਉਹ ਵਾਲੇ ਜਿਹੜੀ ਖੜੀ ਹੈ ਜਿਹੜੀ ਕਮਜ਼ੋਰ